ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਗਿਆਨੀ ਸਿੰਘ ਕਲਮੜਾ, ਨੇੜੇ ਪੁਰਾਣੀਆਂ ਕਚਹਿਰੀਆਂ, ਬੱਸ ਸਟੈਂਡ ਰੋਡ, ਚੁੰਗੀ ਵਾਲੀ ਗਲੀ, ਬੱਸ ਸਟੈਂਡ ਰੋਡ, ਘੁਮਿਆਰਾਂ ਵਾਲੀ ਗਲੀ ਵਿੱਚ, ਡਾਕਟਰ ਅੰਬੇਦਕਰ ਬੁੱਤ ਦੇ ਬਿਲਕੁਲ ਨੇੜੇ। ਸੰਪਰਕ ਨੰਬਰ ਨੜਿਨਵੇਂ ਸੌ ਛਪੰਜਾ ਸਤਾਸੀ ਚਾਰ ਸੌ ਤਰਵੰਜਾ। ਬੱਤੀ ਇੰਚ ਐਲ ਈ ਡੀ ਸਿਰਫ ਪੈਂਹਠ ਸੌ ਰੁਪਏ ਦੇ ਵਿੱਚ। ਡਿਸ਼ ਟੀ ਵੀ ਦਾ ਜਿੰਕ ਬਾਕਸ ਸੋਲਾਂ ਸੌ ਰੁਪਏ ਵਿੱਚ, ਚਾਰ ਸਾਲ ਫ੍ਰੀ। ਫਰਾਟਾ ਪੱਖਾ ਪੰਦਰਾਂ ਸੌ ਰੁਪਏ ਵਿੱਚ। ਛੱਤ ਵਾਲਾ ਮਿਓਰ ਦਾ ਪੱਖਾ ਇੱਕ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ। ਨੌ ਵਾਟ ਐਲ ਈ ਡੀ ਬਲਬ ਪੰਜ ਸੌ ਰੁਪਏ ਦੇ ਅੱਠ ਪੀਸ। ਨੌ ਵਾਟ ਦੇ ਐਲ ਈ ਡੀ ਬਲਬ ਪੰਜ ਸੌ ਰੁਪਏ ਦੇ ਅੱਠ ਪੀਸ। ਅਠਾਰਾਂ ਇੰਚੀ ਕੂਲਰ ਅੱਠ ਹਜ਼ਾਰ ਰੁਪਏ ਦਾ, ਪੰਦਰਾਂ ਇੰਚੀ ਕੂਲਰ ਪੈਂਹਠ ਸੌ ਰੁਪਏ ਦਾ।
ਇੰਨੀ ਜਲਦੀ ਕੋਈ ਐਕਟੀਵੇਟ ਨਹੀਂ ਕਰਦਾ, ਅਗਲਾ ਕਹਿੰਦਾ ਅੱਧਾ ਘੰਟਾ ਲੱਗੂਗਾ, ਘੰਟਾ ਲੱਗੂਗਾ। ਅਸੀਂ ਦੋ ਮਿੰਟਾਂ 'ਚ ਅਗਲੇ ਨੂੰ ਐਕਟੀਵੇਟ ਕਰਕੇ ਫੜਾ ਦਿੰਦੇ ਹਾਂ।
ਅਤੇ ਹੋਮ ਲਾਈਟ ਦੀ ਛੇ ਵੋਲਟ ਦੀ ਬੈਟਰੀ ਸਿਰਫ ਛੇ ਸੌ ਰੁਪਏ ਵਿੱਚ। ਹੋਮ ਲਾਈਟ ਦੀ ਬਾਈ ਬਾਈ ਮਾਡਲ ਬੈਟਰੀ ਸਿਰਫ ਚਾਰ ਸੌ ਰੁਪਏ ਦੇ ਵਿੱਚ। ਅੱਜ ਹੀ ਖਰੀਦੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ ਤੋਂ, ਮਾਨ ਇਲੈਕਟ੍ਰੋਨਿਕਸ ਬੁਢਲਾਡਾ ਤੋਂ।
ਠੀਕ ਆ, ਚਾਰ ਮਿੰਟ ਤੇ ਚਾਰ ਕੀਤੀਆਂ ਲਾਉਂ, ਠੀਕ ਆ।